ਮੈਂ ਅਮਰਜੀਤ ਸਿੰਘ ਸਿੱਧੂ, ਮੇਅਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਕੌਂਸਲਰ ਸਾਹਿਬਾਨਾਂ ਵੱਲੋਂ ਜੇ ਨਿਊਜ਼ ਦੇ ਔਰ ਸਾਰੇ ਸਮੂਹ ਸਰੋਤਿਆਂ ਨੂੰ, ਮੋਹਾਲੀ ਵਾਸੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਮੈਂ ਅਪੀਲ ਕਰਦਾ ਹਾਂ ਕਿ ਹਰ ਇੱਕ ਬੰਦਾ ਜਾ ਕੇ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕੇ ਔਰ ਵਿਸਾਖੀ ਮਨਾਵੇ। ਧੰਨਵਾਦ।
ਮੈਂ ਅਮਰੀਕ ਸਿੰਘ ਸੋਮਲ, ਸੀਨੀਅਰ ਡਿਪਟੀ ਮੇਅਰ ਮੋਹਾਲੀ, ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਅਤੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਰੇ ਸਰੋਤਿਆਂ ਨੂੰ ਖਾਲਸਾ ਵਿਸਾਖੀ ਅਤੇ ਖਾਲਸਾ ਸਿਰਜਣਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਮੈਂ ਅਪੀਲ ਕਰਦਾ ਵੀ ਅਸੀਂ ਆਪਣੇ ਗੁਰੂ ਸਾਹਿਬ ਦੇ ਪ ਦੱਸੇ ਪੂਰਿਆਂ ਉੱਤੇ ਚੱਲੀਏ ਅਤੇ ਆਪਣੇ ਆਪ ਨੂੰ ਇਸ ਤਰ੍ਹਾਂ ਬਣਾਈਏ ਵੀ ਅਸੀਂ ਆਪ ਸਾਰਿਆਂ ਵਿੱਚ ਦੂਜਿਆਂ ਦੀ ਸੇਵਾ ਕਰੀਏ, ਜਿਸ ਨਾਲ ਦੁਬਾਰਾ ਫੇਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਮੋਹਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਿਸਾਖੀ ਤੇ ਖਾਲਸਾ ਸਥਾਪਨਾ ਦਿਵਸ ਦੀ ਤੇ ਅੰਬੇਦਕਰ ਜਯੰਤੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਮੈਂ ਅਰਦਾਸ ਤੇ ਕਾਮਨਾ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਘਰੀਂ ਘਰਾਂ 'ਚ ਖੁਸ਼ੀਆਂ ਲਿਆਵੇ। ਇਹ ਜਿਹੜਾ ਤਿਉਹਾਰ ਪੰਜਾਬ ਦਾ ਇੱਕ ਵਿਰਸਾ ਵਾ, ਖਾਲਸਾ ਪੰਥ ਦੀ ਸਥਾਪਨਾ ਦਿਵਸ, ਇਹ ਜੋ ਇਹਦੇ ਅਸੀਂ ਗੁਰੂ ਮਹਾਰਾਜ ਦੇ ਜੋ ਪਦ ਚਿੰਨ੍ਹਾਂ ਉਹ 'ਤੇ ਅਸੀਂ ਸਾਰੇ ਚੱਲ ਸਕੀਏ, ਇਨਸਾਨੀਅਤ ਨੂੰ ਜਿਹੜਾ ਮੁੱਖ ਰੱਖ ਕੇ ਅਸੀਂ ਜਿਹੜੇ ਕੰਮ ਆ ਉਹ ਕਰੀਏ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਮੁੱਚੀ ਮੋਹਾਲੀ ਕਾਂਗਰਸ ਕਮੇਟੀ ਵੱਲੋਂ ਮੋਹਾਲੀ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ 'ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਉਹਨਾਂ ਨੂੰ ਉਹਨਾਂ ਲਈ ਸ਼ੁਭ ਕਾਮਨਾ ਕਰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਸੁਹਾਣਾ, ਮੁੱਖ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ, ਹਲਕਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਆਪ ਜੀ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਔਰ ਵਿਸਾਖੀ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹੋਇਆ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਰਜੋਦਰੀ ਕਰਦਾ ਕਿ ਵਿਸਾਖੀ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼ਮਸ਼ੇਰ ਪੁਰਖਾਲਵੀ, ਪ੍ਰੈਜ਼ੀਡੈਂਟ ਦਲਿਤ ਚੇਤਨਾ ਮੰਚ ਪੰਜਾਬ, ਪੰਜਾਬ ਔਰ ਪੰਜਾਬ ਤੋਂ ਬਾਹਰ ਵਸਦੇ, ਦੁਨੀਆ ਦੇ ਵਿੱਚ ਵਸਦੇ ਤਮਾਮ ਪੰਜਾਬੀਆਂ ਨੂੰ ਅ, ਵਿਸਾਖੀ ਦੀਆਂ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹੋਇਆ ਦੁਆ ਕਰਦਾ ਉਸ ਪਰਮਪਿਤਾ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੁਹਾਨੂੰ ਖੁਸ਼ੀਆਂ ਦੇ ਖੇੜੇ ਦੇਵੇ, ਤੁਹਾਨੂੰ ਪ੍ਰਮਾਤਮਾ ਅ, ਤੁਹਾਨੂੰ ਰਾਜੀ ਰੱਖੇ, ਤੁਹਾਨੂੰ ਹੋਰ ਤਰੱਕੀਆਂ ਬਖਸ਼ਿਸ਼ ਕਰੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਔਰ ਮੇਰੇ ਨਾਲ ਆਏ ਹੋਏ ਸਾਡੇ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਸਰਦਾਰ ਅਮਰੀਕ ਸਿੰਘ ਸੋਮਲ ਸਾਹਿਬ, ਤੁਹਾਡੇ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਅਮਰੀਕ ਸਿੰਘ ਜੀ, ਪ੍ਰਦੀਪ ਸੋਨੀ ਜੀ, ਪੱਪੂ ਜੀ, ਮੱਖਣ ਜੀ, ਰਜੇਸ਼ ਲਖੋਤਰਾ ਜੀ, ਸਾਡੇ ਬਾਲਮੀਕ ਭਾਈਚਾਰੇ ਤੋਂ ਮੇਰੇ ਵੀਰ ਸਰਜੀਤ ਸਿੰਘ ਜੀ, ਹੈ ਜੀ ਸੁੱਚਾ ਸਿੰਘ ਜੀ ਸੌਰੀ, ਸਾਹਿਬ ਮਲਕੀਤ ਸਿੰਘ ਜੀ, ਸਾਡੇ ਕੁੰਬੜ ਤੋਂ ਬੈਠੇ ਪਿੱਛੇ ਜਥੇਦਾਰ ਦਲਜੀਤ ਸਿੰਘ ਜੀ, ਮੈਂ ਸਾਰਿਆਂ ਨੂੰ ਹੀ ਅੱਜ ਇਸ ਪਵਿੱਤਰ ਦਿਨ ਦੀ ਮੁਬਾਰਕਬਾਦ ਦਿੰਦਾ ਹਾਂ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਹਾਂ ਕਿ ਮੈਨੂੰ ਪਿਛਲੇ ਦਿਨੀ ਵੀ ਜਿਹੜੇ ਰਮਜ਼ਾਨ ਦੇ ਰੋਜ਼ੇ ਖਤਮ ਹੋਏ ਨੇ, ਉੱਥੇ ਮੈਨੂੰ ਭਾਗੋ ਮਾਰੇ ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਈਚਾਰੇ ਦੇ ਲੋਕ ਇਕੱਠੇ ਹੋਏ ਸੀ ਤੇ ਅੱਜ ਵੀ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਹਰ ਸਾਲ ਹੀ ਆਉਂਦੇ ਹਾਂ। ਬੜੀ ਸੋਹਣੀ ਇਮਾਰਤ ਆਪਾਂ ਖੜ੍ਹੀ ਕੀਤੀ ਹੈ ਇਹ, ਲੇਕਿਨ ਮੈਨੂੰ ਲੱਗਿਆ ਵੀ ਦੁੱਖ ਹੈ ਵੀ ਉਹ ਤੋਂ ਬਾਅਦ ਇਮਾਰਤ ਦਾ ਕੁਛ ਬਣਿਆ ਨਹੀਂ। ਕਿੰਨਾ ਸੋਹਣਾ ਹਾਲ ਹੈ, ਸਭ ਕੁਛ ਹੈ ਤੇ ਤੁਸੀਂ ਸਾਰੇ ਜੁੜੇ ਹੋ ਇੱਥੇ। ਆਪਾਂ ਸਾਰੇ ਅੱਲਾ ਅੱਗੇ ਇਹੀ ਅਰਦਾਸ ਕਰੀਏ ਕਿ ਉਹਦੇ ਸਾਲ ਨੂੰ ਸਾਡਾ ਇਹ ਹਾਲ ਬਹੁਤ ਕੰਪਲੀਟ ਹੋਵੇ ਤੇ ਅਸੀਂ ਸਾਰੇ ਇੱਕ ਚੰਗੇ ਏਸੀ ਹਾਲ 'ਚ ਬੈਠ ਕੇ ਇੱਥੇ ਆਪਾਂ ਆਪਾਂ ਜਿਹੜੀ ਆਪਣੀ ਨਮਾਜ਼ ਅਦਾ ਕਰੀਏ ਤੇ ਆਪਣੀ ਈਦ ਦਾ ਤਿਉਹਾਰ ਮਨਾਈਏ। ਦੂਜੀ ਮੇਰੀ ਬੇਨਤੀ ਹੈ ਕਿ ਵੀ ਤੁਹਾਡੇ ਸਾਰਿਆਂ ਲਈ ਮੈਂ ਉਸ ਅੱਲਾ ਦੇ ਦਰਬਾਰ ਦੇ ਵਿੱਚ ਅਰਦਾਸ ਕਰਦਾ ਕਿ ਵੀ ਤੁਹਾਡੀਆਂ ਸਾਰਿਆਂ ਦੀਆਂ ਜੋ ਕਾਮਨਾਵਾਂ ਨੇ, ਜੋ ਇੱਛਾਵਾਂ ਨੇ, ਉਹ ਅੱਲਾ ਤੁਹਾਡੀਆਂ ਪੂਰੀਆਂ ਕਰਨ ਤੇ ਸਾਡਾ ਜਿਹੜਾ ਭਾਈਚਾਰੇ ਦੇ ਕੋਈ ਦੁੱਖ ਤਕਲੀਫਾਂ ਨੂੰ ਦੂਰ ਕਰਨ, ਸਾਡੇ ਬੱਚਿਆਂ ਨੂੰ ਪੜ੍ਹਨ ਵਾਸਤੇ, ਬੱਚਿਆਂ ਨੂੰ ਦੇਸ਼ ਭਗਤੀ ਵਾਸਤੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹੀ ਮੇਰੇ ਸਾਰਿਆਂ ਨੂੰ ਕਾਮਨਾ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸਮੁੱਚੇ ਸੰਸਾਰ ਦੇ ਵਿੱਚ ਅੱਜ ਮੁਸਲਿਮ ਭਾਈਚਾਰਾ ਬੜੇ ਵੱਡੇ ਪੱਧਰ 'ਤੇ ਜਿਹੜਾ ਈਦ ਦਾ ਤਿਉਹਾਰ ਮਨਾ ਰਿਹਾ। ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਉਹਦੀ ਚੜ੍ਹਦੀ ਕਲਾ ਲਈ ਕਾਮਨਾ ਕਰਦਾ। ਅੱਜ ਅਸੀਂ ਵੀ ਮਤਲਬ ਮੈਂ ਵੀ ਹਰ ਸਾਲ ਇੱਥੇ ਆਪਾਂ ਈਦ ਦੇ ਮੌਕੇ 'ਤੇ ਜਾਂ ਜਿਹੜਾ ਕੋਈ ਹੋਰ ਇਹਨਾਂ ਦਾ ਤਿਉਹਾਰ ਹੁੰਦਾ ਮੁਸਲਿਮ ਭਾਈਚਾਰੇ ਦਾ, ਉੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਦਾ ਅਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੇ ਸ਼ਹਿਰ ਦੇ ਵਿੱਚ ਸਾਰੇ ਲੋਕ ਮਿਲ ਜੁਲ ਕੇ ਔਰ ਸਾਰੇ ਆਪਣੇ ਦੇ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਦੇ ਔਰ ਕਿਸੇ ਅੰਦਰ ਵੀ ਕੋਈ ਭੇਦਭਾਵ ਨਹੀਂ ਹੈ ਔਰ ਸਾਰੇ ਜੁੜ ਕੇ ਅਸੀਂ ਰਹਿੰਦੇ ਹਾਂ ਔਰ ਸਾਡਾ ਸਮਾਜ ਬੜਾ ਇਸ ਤਰ੍ਹਾਂ ਜੇ ਜੇ ਸਮਾਜਿਕ ਸਾਡੇ ਸਾਂਝ ਹੈ ਉਹ ਮਜ਼ਬੂਤ ਹੁੰਦੀ ਹੈ। ਪਲੱਸ ਸਾਰੇ ਲੋਕ ਜਿਹੜੇ ਮੋਹਾਲੀ 'ਚ ਵੱਸਦੇ ਨੇ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਅਤੇ ਅਸੀਂ ਵੀ ਉਸ ਗੱਲ ਨੂੰ ਅੱਗੇ ਰੱਖ ਕੇ ਸਾਰੇ ਇੱਥੇ ਅਸੀਂ ਪਹੁੰਚੇ ਹਾਂ, ਹਰ ਸਾਲ ਪਹੁੰਚਦੇ ਹਾਂ ਕਿ ਜਿਹੜਾ ਇਨਸਾਨ ਪਹਿਲਾਂ, ਬਾਕੀ ਗੱਲਾਂ ਸਾਰੀਆਂ ਬਾਅਦ ਦੇ ਵਿੱਚ ਹੁੰਦੀਆਂ ਨੇ। ਦੇਖੋ, ਬਹੁਤ ਮੰਦਭਾਗੀ ਗੱਲ ਹੈ ਕਿ ਕੋਈ ਵੀ ਬੰਦਾ ਜਿਹੜਾ ਸਿਆਸਤ ਧਰਮ ਦੇ ਨਾਂ 'ਤੇ ਕਰਦਾ ਗਲਤ ਹੈਗੀ ਹੈ।
ਧਰਮ ਆਪਣੀ ਜਗ੍ਹਾ 'ਤੇ ਹੈ ਅਤੇ ਸਿਆਸਤ ਆਪਣੀ ਜਗ੍ਹਾ 'ਤੇ ਹੈ। ਸਾਨੂੰ ਧਰਮ ਨੂੰ ਇੱਕ ਪਾਸੇ ਰੱਖ ਕੇ, ਧਰਮ ਦੀ ਹਰ ਬੰਦੇ ਦੀ ਆਸਥਾ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਸਿੱਖ ਹੈ, ਕੋਈ ਹਿੰਦੂ ਹੈ, ਉਹ ਉਹਨੂੰ ਸਾਡੇ ਸੰਵਿਧਾਨ ਨੇ ਪੂਰੀ ਖੁੱਲ੍ਹ ਦਿੱਤੀ ਹੈ ਕਿ ਉਹ ਆਪਣੀ ਆਪਣੇ ਧਰਮ ਦੀ ਪੂਜਾ ਅਰਚਨਾ ਪੂਰੇ ਖੁੱਲ੍ਹ ਦਿਲੀ ਨਾਲ ਕਰ ਸਕਦਾ ਹੈ ਔਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਇਸ ਚੀਜ਼ ਦੇ ਵਿੱਚ ਹੁੰਦਾ। ਔਰ ਅਸੀਂ ਉਸ ਧਰਮ ਨੂੰ ਆਪਣਾ ਇੱਕ ਹਥਿਆਰ ਬਣਾ ਕੇ ਅਸੀਂ ਸਿਆਸਤ ਕਰੀਏ, ਉਹ ਬੜੀ ਮੰਦਭਾਗੀ ਗੱਲ ਹੈਗੀ ਆ। ਅਸੀਂ ਲੋਕਾਂ ਦਾ ਡਿਵੈਲਪਮੈਂਟ, ਦੇਸ਼ ਦੀ ਡਿਵੈਲਪਮੈਂਟ ਵਾਸਤੇ ਕੰਮ ਕਰੀਏ, ਦੂਜੇ ਤਰੱਕੀ ਵਾਸਤੇ ਕੰਮ ਕਰੀਏ, ਜੋ ਅੱਜ ਦੁਨੀਆ ਦਾ ਵਰਤਾਰਾ ਹੈਗਾ। ਤੁਸੀਂ ਅਮਰੀਕਾ ਚਲੇ ਜਾਓ, ਕਿਹੜੇ ਉੱਥੇ ਉੱਥੇ ਕਿਹੜਾ ਧਰਮ ਨਹੀਂ ਹੈਗਾ? ਧਰਮ ਉੱਥੇ ਵੀ ਹੈਗੇ ਨੇ, ਪਰ ਉੱਥੇ ਇੱਦਾਂ ਦੇ ਕੋਈ ਲੋਕ ਸਿਆਸਤ ਨਹੀਂ ਕਰਦੇ, ਉਹ ਸਿਆਸਤ ਕਰਦੇ ਨੇ ਡਿਵੈਲਪਮੈਂਟ ਦੇ ਮੁੱਦੇ 'ਤੇ।
ਤੇ ਕੀ ਲਾਸਟ 'ਚ ਕੀ ਸੰਦੇਸ਼ ਦੇਣਾ ਚਾਹੋਗੇ ਸਰ ਮੋਹਾਲੀ ਦੇ?
ਮੈਂ ਸਾਰੇ ਮੋਹਾਲੀ ਨਿਵਾਸੀਆਂ ਨੂੰ ਵਧਾਈ ਵੀ ਦਿੰਦਾ ਹਾਂ ਅਤੇ ਪਲੱਸ ਆਪਾਂ ਸਾਰਿਆਂ ਨੂੰ ਇਹ ਮੇਰੀ ਅਪੀਲ ਵੀ ਹੈ ਕਿ ਆਪਾਂ ਧਰਮ ਨੂੰ ਇੱਕ ਪਾਸੇ ਰੱਖ ਕੇ ਆਪਾਂ ਸ਼ਹਿਰ ਦੀ ਭਲਾਈ ਵਾਸਤੇ, ਦੇਸ਼ ਦੀ ਭਲਾਈ ਵਾਸਤੇ ਕੰਮ ਕਰੀਏ।
मोहम्मद आमिर नाम है सर।
सर, आज ईद के मौके में क्या कहना चाहोगे आप?
सर, हमारी तरफ से और पूरे मुस्लिम कम्युनिटी की तरफ से हम ईद की बहुत बहुत मुबारकबाद देना चाहेंगे और ये कहना चाहेंगे कि बस आपस का भाईचारा अपना बना के रखें और ਜਿਹੜੇ आज जंग फसाद हैं, ये दंगे जो हो रहे हैं, इनको ख़त्म करना है हमने, इनको बढ़ाना नहीं है, इनको हमने ख़त्म करना है और आपसी भाईचारे को बढ़ावा देना है। हमें जो है एकजुट होके चलना है, एक साथ होके चलना है, यही मैं कहना चाहूँगा। धन्यवाद। ईद जो है ये हमारे धर्म का, हमारे दीन का जो है एक खुशी का दिन है, त्यौहार है हमारा। हमारे जो पैगंबर साहब थे उन्होंने मनाई है, ये उनका तरीका है और ये जो है हमारे शरीयत में जो है अल्लाह ताला की तरफ से एक तोहफ़ा है, एक नेमत है। हमें ये दिन जो है मनाते हैं ताकि हम आपसी भाईचारा करें और हम आपस में जो है मिलजुल के रहें और हमारे दिलों में जो एक दूसरे के मुतालिक जो है जो कीना फसाद होता है उसको हम बिल्कुल ख़त्म करके एक दूसरे से गले मिलें और एक दूसरे के साथ मिलजुल के चलें, इसीलिए मनाते हैं।
ਵਾਸੀਆਂ ਨੂੰ ਮੁਸਲਿਮ ਭਾਈਚਾਰੇ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ, ਅਤੇ ਮੈਂ ਸੰਦੇਸ਼ ਵੀ ਦੇਣਾ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ ਅਤੇ ਅੱਜ ਦੇ ਯੂਥ ਨੂੰ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਭਾਈਚਾਰਕ ਜਿਹੜੀ ਸਾਂਝ ਹੈ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇ ਹੈ ਸਭ ਭਾਈ ਭਾਈ। ਸੋ ਸਾਰੇ ਮਿਲ ਕੇ ਰਹੋ, ਕਿਉਂਕਿ ਜੇ ਆਪਣੀ ਮੁੱਠੀ ਇਕੱਠੀ ਹੈ ਤਾਂ ਆਪਾਂ ਨੂੰ ਦੁਨੀਆ ਦੀ ਕੋਈ ਵੀ ਤਾਕਤ ਇਹੋ ਜਿਹੀ ਨਹੀਂ ਹੈਗੀ ਵੀ ਆਪਾਂ ਨੂੰ ਤੋੜ ਦੇ, ਆਪਾਂ ਨੂੰ ਅਲੱਗ ਕਰ ਦੇ। ਸੋ ਮੇਰਾ ਇਹੀ ਮੈਸੇਜ ਹੈ ਕਿ ਸਾਰੇ ਭਾਈਚਾਰਕ ਸਾਂਝ ਬਣਾ ਕੇ ਰਹੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।